ਲੈ ਵੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਆਪਾਂ ਉਸ ਕਿਸਾਨ ਕੋਲ ਪਹੁੰਚ ਗਏ ਜਿਹਦੇ ਪੌਣ ਚੱਕੀ ਵੀ ਲੱਗੀ ਹੋਈ ਹੈ ਤੇ ਸੋਲਰ ਵੀ ਲੱਗਿਆ ਹੋਇਆ, ਕਿਉਂਕਿ ਪਿਛਲੀ ਦਿਨਾਂ ਦੇ ਵਿੱਚ ਮੈਂ ਇੱਕ ਪੌਣ ਚੱਕੀਆਂ ਦੀ ਦਰਸ਼ਨ ਸਿੰਘ ਦੀ ਭੜੀ ਵਾਲਿਆਂ ਦੀ ਜਿਹੜੀ ਵੀਡੀਓ ਪਾਈ ਸੀਗੀ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ। ਤੁਸੀਂ ਪੁੱਛਿਆ ਵੀ ਸੀਗਾ ਵੀ ਕਿੰਨੀ ਕੀਮਤ ਹੈ, ਕੀ ਹੈ ਸਾਰਾ ਕੁਝ। ਅੱਜ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਅੱਜ ਮਿਲ ਜਾਣੇ ਨੇ। ਆਪਾਂ ਉਹਨਾਂ ਸਰਦਾਰ ਜੀ ਨਾਲ ਗੱਲ ਕਰਦੇ ਹਾਂ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ। ਕਿਹੜਾ ਪਿੰਡ ਹੈ ਜੀ?
ਪਿੰਡ ਬਡਲਾ।
ਪਿੰਡ ਬਡਲਾ। ਅੱਛਾ ਤਰਸੇਮ ਸਿੰਘ ਜੀ, ਮੈਨੂੰ ਇੱਕ ਜਾਣਕਾਰੀ ਦਿਓ ਤੁਸੀਂ, ਜਿਹੜਾ ਸੋਲਰ ਲਵਾਇਆ ਹੈ, ਇਹ ਸੋਲਰ ਹੈ ਜਿਹੜਾ ਕੈ ਪਾਵਰ ਦੀ ਮੋਟਰ ਚਲਾ ਦਿੰਦਾ ਤੁਹਾਡੀ ਇਹ?
ਹਾਂਜੀ। ਇਹ 10 ਦੀ ਮੋਟਰ ਚਲਾਉਂਦਾ ਜੀ।
10 ਦੀ ਮੋਟਰ ਇਹ ਚਲਾ ਦਿੰਦਾ ਹੈ।
ਹਾਂਜੀ।
ਠੀਕ ਹੈ। ਤੇ ਇਹਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਕੋਈ?
ਪਰੇਸ਼ਾਨੀ ਜਾਂ ਬੱਦਲ ਹੈ ਮਾੜਾ ਮੋਟਾ, ਹਾਂ, ਤਾਂ ਪਾਣੀ ਘਟ ਜਾਂਦਾ ਹੈ। ਹਾਂ। ਜਾਣੀ 10, 10:30 ਵਜੇ ਤੋਂ ਫਿਰ ਪਾਣੀ ਪੂਰਾ।
ਹਾਂ, ਅੱਛਾ, ਜਿੰਨੀ ਧੁੱਪ ਜ਼ਿਆਦਾ ਹੋਊਗੀ, ਓਨਾ ਕੰਮ ਇਹ ਜ਼ਿਆਦਾ ਕਰੂਗਾ। ਠੀਕ ਹੈ। ਕਿਹੜੀ ਕੰਪਨੀ ਦਾ ਲਵਾਇਆ ਹੋਇਆ ਵੈਸੇ ਇਹ?
ਇਹ ਕੰਪਨੀ ਦਾ ਤਾਂ ਬਾਹਰ ਲਿਖਿਆ ਹੋਇਆ। ਹਾਂ। ਮੈਨੂੰ ਇੰਨਾ ਪਤਾ ਨਹੀਂ ਹੈ।
ਠੀਕ ਹੈ ਜੀ। ਇਹ 10 ਦੀ ਮੋਟਰ ਦਾ ਆਪਾਂ ਨੂੰ ਕਿੰਨੇ ਕੁ ਚ ਪੈ ਗਿਆ, ਇਹਦਾ ਕੀ ਖਰਚਾ ਪਿਆ?
ਇਹਦਾ ਆਪਾਂ ਨੂੰ 3,93,000 ਰੁਪਇਆ ਦਿੱਤਾ ਉਹਨਾਂ ਨੂੰ।
ਅੱਛਾ।
ਇਹਦੇ 100 ਫੁੱਟ ਦੇ ਪਾਇਆ ਇਹ। ਹਾਂ। ਦੋ ਪਾਈਪਾਂ ਪਾਈਆਂ। ਹਾਂ। ਇੱਕ ਟੇਬਲ ਪਾਈ ਆ ਉਹਨੂੰ ਜਿੰਨੀ ਤੇ 20-25 ਫੁੱਟ।
ਅੱਛਾ ਜੀ।
ਇਹ ਆਪਾਂ ਨੂੰ 4 ਲੱਖ 2-3 ਹਜ਼ਾਰ ਰੁਪਏ ਚ ਪੈ ਗਿਆ।
ਠੀਕ ਹੈ।
ਸਾਰਾ ਖਰਚਾ।
ਤੁਹਾਡੇ ਹਿਸਾਬ ਨਾਲ ਵੀ ਇਹ ਕਾਮਯਾਬ ਚੀਜ਼ ਹੈਗੀ ਹੈ ਨਾ?
ਵਧੀਆ ਚੀਜ਼ ਹੈ।
ਹੈਗੀ, ਵਧੀਆ ਚੀਜ਼ ਹੈ ਸੋਲਰ।
ਵਧੀਆ ਚੀਜ਼ ਹੈ।
ਠੀਕ ਹੈ ਜੀ। ਹੁਣ ਆਪਾਂ ਆਈਏ ਪੌਣ ਚੱਕੀ ਤੇ। ਇਹ ਪੌਣ ਚੱਕੀ ਤੁਸੀਂ ਦਰਸ਼ਨ ਸਿੰਘ ਤੋਂ ਹੀ ਲਵਾਈ ਆ, ਭੜੀ ਵਾਲਿਆਂ ਤੋਂ?
ਭੜੀ ਤੋਂ, ਹਾਂ।
ਅੱਛਾ, ਉਹਨਾਂ ਕੋਲੋਂ ਹੀ ਲਵਾਈ ਹੈ। ਹਾਂਜੀ। ਤੇ ਇਹ ਕਿੰਨੇ ਦੀ ਬਣੀ ਸੀਗੀ ਆਪਣੀ?
ਇਹ ਉਹਨੇ 10,000 ਰੁਪਇਆ ਲਿੱਤਾ ਜੀ।
ਅੱਛਾ। ਹਾਂ। ਉਹਨੇ ਬਣਾ ਕੇ ਤੁਹਾਨੂੰ ਦਿੱਤੀ ਹੈ।
ਹਾਂ, ਉਹਨੇ।
ਇਹ ਮਤਲਬ ਬਿਜਲੀ ਇਹ ਬਣਾਉਂਦੀ ਹੈ, ਇਹ ਤੋਂ ਕਾਹਦਾ ਕੰਮ ਲੈਂਦੇ ਹੋ ਤੁਸੀਂ?
ਇਹ ਤੋਂ ਅਸੀਂ ਬੈਟਰੀ ਚਾਰਜ ਕਰਦੇ ਹਾਂ। 12 ਵੋਲਟ ਦਾ ਬੈਟਰਾ ਹੈ। ਹਾਂ। 200 ਵਾਟ ਦਾ। ਹਾਂ। ਉਹ ਚਾਰਜ ਕਰਦੇ ਹਾਂ, ਉਹਦੇ ਨਾਲ ਅਸੀਂ
ਜਿਵੇਂ ਰਾਤ ਨੂੰ?
ਹਾਂ, ਜਾਂ ਆਪਣੇ ਇੱਕ ਪੱਖਾ ਵੀ ਚਲਾਉਂਦਾ ਛੋਟਾ ਜਿਹਾ ਸਾਡੇ ਕੋਲ ਹੈਗਾ।
ਹਾਂ।
ਬਾਕੀ ਲਾਈਟਾਂ ਲੂਟਾਂ ਦਾ ਸਾਡਾ ਤਾਂ ਜਾਣੀ ਪੂਰਾ ਦਿੰਦਾ ਹੈ।
ਅੱਛਾ।
ਕੋਈ ਲਾਈਟ ਲੂਟ ਦੀ ਸਾਨੂੰ ਕਮੀ ਨਹੀਂ ਹੈ ਇੱਥੇ।
ਇਹ ਮਤਲਬ ਇਹ ਵੀ ਕਾਮਯਾਬ ਚੀਜ਼ ਹੈ ਫਿਰ?
ਹਾਂ, ਵਧੀਆ, ਵਧੀਆ।
ਕਿਉਂ ਮੈਂ ਨਾ ਪਿਛਲੇ ਦਿਨੀਂ ਇੱਕ ਵੀਡੀਓ ਪਾਈ ਸੀਗੀ ਦਰਸ਼ਨ ਸਿੰਘ ਦੇ ਘਰ ਦੀ।
ਹਾਂ ਜੀ।
ਤੇ ਕਈ ਲੋਕਾਂ ਨੇ ਕਮੈਂਟ ਕੀਤੇ ਵੀ ਇਹ ਕਾਮਯਾਬ ਨਹੀਂ ਹੈਗੀ ਚੀਜ਼।
ਨਹੀਂ, ਕਾਮਯਾਬ ਹੈ।
ਹੁਣ ਮੈਂ ਤੁਹਾਡੇ ਕੋਲ ਤਾਂ ਹੀ ਆਇਆ ਵੀ ਤੁਹਾਡੇ ਕੋਲ ਤਾਂ ਦੋਹੇ ਚੀਜ਼ਾਂ ਨੇ, ਤੁਹਾਡੇ ਕੋਲ ਸੋਲਰ ਵੀ ਹੈ, ਤੁਹਾਡੇ ਕੋਲ ਪੌਣ ਚੱਕੀ ਵੀ ਹੈ। ਅੱਛਾ, ਦੋਨੋਂ ਚੀਜ਼ਾਂ ਇਹ ਕਾਮਯਾਬ ਨੇ।
ਹਾਂ ਜੀ।
ਮਤਲਬ ਆਪਣੇ ਘਰ ਦੇ ਵਾਸਤੇ ਜੇ ਤੁਸੀਂ ਲੋਡ ਘਰ ਦਾ ਮਤਲਬ ਚੁਕਾਉਣਾ ਹੈ ਤਾਂ ਉਹਦੇ ਵਾਸਤੇ ਪੌਣ ਚੱਕੀ ਠੀਕ ਹੈ, ਜੇ ਮੋਟਰ ਚਲਾਉਣੀ ਹੈ ਤਾਂ ਸੋਲਰ ਠੀਕ ਹੈ।
ਸੋਲਰ ਲੋਟ ਹਾਂ ਜੀ।
ਹੈ ਨਾ ਜੀ? ਇਹੀ ਹੈ ਨਾ?
ਬਿਲਕੁਲ।
ਇਹ ਆਪਣੇ ਘਰ ਦਾ ਲੋਡ ਚੱਕ ਸਕਦੀਆਂ ਨੇ ਪੌਣ ਚੱਕੀਆਂ, ਵੱਧ ਲਾ ਲਵੇ, ਦੋ ਤਿੰਨ ਲਾ ਸਕਦੀਆਂ, ਜਿਵੇਂ ਦਰਸ਼ਨ ਸਿੰਘ ਨੇ ਲਾਈਆਂ ਹੋਈਆਂ।
ਚਲਾਉਂਦੀਆਂ।
ਹਾਂਜੀ।
ਚਲਾਉਂਦਾ ਕੰਮ।
ਕੰਮ ਚਲਾਉਂਦਾ ਘਰ ਦਾ ਹੈ।
ਹਾਂ, ਹਾਂ।
ਹਾਂ, ਠੀਕ ਹੈ ਜੀ। ਤੇ ਹੋਰ ਇਹਨਾਂ ਬਾਰੇ ਕੀ ਜਾਣਕਾਰੀ ਦੇਣੀ ਚਾਹੁੰਦੇ ਹੋ?
ਇਹ ਜਿਹੜੀ ਜ਼ਮੀਨ ਹੈ,
ਹਾਂ।
ਇਹ ਲੋ ਲੰਦਰ ਸੁਧਾਰ ਐਂਡ ਮੈਨੇਜਮੈਂਟ ਕਮੇਟੀ ਪਿੰਡ ਬਲੜਾ ਦੀ ਹੈ, ਜਿਹਦਾ ਪ੍ਰਬੰਧ ਕਰਦੀ ਹੈ।
ਠੀਕ ਹੈ ਜੀ।
ਇਹ ਮੈਂ ਤਾਂ ਜ਼ਮੀਨ ਇਹ ਠੇਕੇ ਤੇ ਲੈਂਦਾ ਹੁੰਦਾ।
ਅੱਛਾ ਜੀ।
ਕਿਉਂਕਿ ਆਹ ਸੋਲਰ ਸੂਲਰ ਦਾ ਜਿਹੜਾ ਖਰਚਾ ਹੈ ਉਹਨਾਂ ਨੇ ਕੀਤਾ, ਜਿਹੜਾ ਸ਼ੈੱਡ should ਦਾ ਖਰਚਾ ਹੈ ਮੈਂ ਕੀਤਾ।
ਹਾਂ।
ਚੱਲ ਉਹਦਾ ਤਾਂ ਹੁਣ ਆਪਣਾ ਪ੍ਰਸਾਦਾ ਪਾਣੀ ਚੱਲੀ ਜਾਂਦਾ।
ਠੀਕ ਹੈ ਜੀ, ਠੀਕ ਹੈ, ਹਾਂ, ਵਧੀਆ, ਵਧੀਆ।
ਹਾਂ, ਕਿਰਪਾ ਹੈ। ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ।
<laughs> ਠੀਕ ਹੈ ਜੀ। ਹੋਰ ਕੀ ਜਾਣਕਾਰੀ, ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਚੀਜ਼ ਵਧੀਆ ਲਵਾਉਣੀ ਚਾਹੀਦੀ ਹੈ ਜਾਂ ਨਹੀਂ ਲਵਾਉਣੀ ਚਾਹੀਦੀ?
ਜਿਹਦੇ ਕੋਲ 2-4 ਕਿੱਲੇ ਹੈਗੇ, ਉਹ ਬਿਜਲੀ ਵਾਲਿਆਂ ਮਗਰ ਨਾ ਭੱਜਣ।
ਹਾਂ।
ਕਿਉਂਕਿ ਜਿੰਨਾ ਦੇ ਆਪਣੇ 3,64,65,000 ਨੂੰ 7.5 ਦੀ ਮੋਟਰ ਦਾ ਲਾ ਦਿੰਦੇ ਨੇ ਉਹ।
ਅੱਛਾ ਜੀ।
ਚਲੋ ਭਾਅ ਵੱਧਦੇ ਘਟਦੇ ਰਹਿੰਦੇ ਆ ਮੌਕੇ ਤੇ।
ਹਾਂ।
ਜਾਣੀ ਲਾ ਦਿੰਦੇ ਆ, ਜਾਣੀ ਉਹ 2-4 ਕਿੱਲੇ, 5 ਕਿੱਲਿਆਂ ਥਾਈਂ ਜਾਣੀ ਵਧੀਆ ਚੀਜ਼ ਹੈ।
ਵਧੀਆ ਚੀਜ਼ ਹੈ ਇਹ ਸੋਲਰ ਵਾਲੀ ਵੀ।
ਐਵੇਂ ਬਿਜਲੀ ਵਾਲਿਆਂ ਦੇ ਮਗਰ ਭੱਜਣ ਦੀ ਕੋਈ ਬਾਹਲੀ ਜ਼ਰੂਰਤ ਨਹੀਂ।
ਹਾਂ।
ਹਾਂ, ਆਪਣਾ ਜਾਣੀ ਮਤਲਬ ਹੱਲ ਹੁੰਦਾ ਹੈ।
ਮਤਲਬ ਹੱਲ ਹੁੰਦਾ। ਜੇ ਘਰ ਵਾਸਤੇ ਬਿਜਲੀ ਚਾਹੀਦੀ ਹੈ, ਉਹਦੇ ਵਾਸਤੇ ਤੁਸੀਂ ਪੌਣ ਚੱਕੀ ਲਵਾ ਲਓ।
ਉਹ ਵੀ ਲਵਾ ਲਓ, ਸੋਲਰ ਵੀ ਲਵਾ ਲਓ, ਸੋਲਰ ਵੀ ਮਾੜੀ ਚੀਜ਼ ਨਹੀਂ ਹੈ।
ਇਹ ਵੀ ਮਾੜੀ ਚੀਜ਼ ਨਹੀਂ ਹੈ, ਦੋਨੋਂ ਵਧੀਆ ਚੀਜ਼ ਹੈ।
ਵਧੀਆ ਚੀਜ਼ ਹੈ।
ਚਲੋ ਠੀਕ ਹੈ ਸਰਦਾਰ ਸਾਹਿਬ, ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਸਾਨੂੰ ਸਮਾਂ ਕੱਢ ਕੇ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤਾਂ ਜੀ ਤੁਹਾਡਾ, ਜਿਨ੍ਹਾਂ ਨੇ ਇੱਥੇ ਆ ਕੇ ਸਾਨੂੰ ਵੀ ਕੋਈ ਦੱਸਣ ਦਾ, ਸੇਵਾ ਦਾ ਮੌਕਾ ਦਿੱਤਾ।
ਜੀ, ਜੀ, ਜੀ।
ਤੁਹਾਡੇ ਚੈਨਲ ਦਾ ਬਹੁਤ
ਠੀਕ ਹੈ ਦੋਸਤੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਆ ਜਿਹੜਾ ਸ਼ੇਅਰ ਕਰਿਓ। ਤੇ ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।